ਸਿੱਖ ਜਥੇਬੰਦੀ ਦਲ ਖ਼ਾਲਸਾ ਵੱਲੋਂ ਪੰਜ ਦਸੰਬਰ ਨੂੰ ਮੋਗਾ ਵਿਖੇ ਵੱਡਾ ਇਕੱਠ ਕਰਨ ਦਾ ਐਲਾਨ ਕੀਤਾ ਗਿਆ ਹੈ। ਇਸ ਇਕੱਠ ਵਿੱਚ ਦਲ ਖ਼ਾਲਸਾ ਨੇ ਸਮੂਹ ਸਿੱਖ ਜਥੇਬੰਦੀਆਂ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਅਤੇ ਪੰਜਾਬ ਦਰਦੀਆਂ ਨੂੰ ਪਹੁੰਚਣ ਦੀ ਅਪੀਲ ਕੀਤੀ ਹੈ। ਇਸ ਇਕੱਠ ਬਾਰੇ ਜਾਣਕਾਰੀ ਦਿੰਦਿਆਂ ਜਥੇਬੰਦੀ ਦੇ ਆਗੂ ਭਾਈ ਕੰਵਰਪਾਲ ਸਿੰਘ ਨੇ ਕਿਹਾ ਕਿ ਭਾਰਤ ਸਰਕਾਰ ਵੱਲੋਂ ਵਿਦੇਸ਼ਾਂ ਵਿੱਚ ਸਿੱਖਾਂ ਦੇ ਕਤਲ ਕਰਵਾਏ ਗਏ, ਜਿਸ ਦਾ ਕੈਨੇਡਾ ਵਰਗੇ ਦੇਸ਼ਾਂ ਨੇ ਪਰਦਾਫਾਸ਼ ਕਰਕੇ ਭਾਰਤ ਨੂੰ ਸਵਾਲਾਂ ਦੇ ਘੇਰੇ ਵਿੱਚ ਲਿਆਂਦਾ ਹੈ, ਪਰ ਦੂਜੇ ਪਾਸੇ ਪੰਜਾਬ ਇਸ ਮਸਲੇ ਤੇ ਚੁੱਪ ਕਿਉਂ ਹੈ? ਉਹਨਾਂ ਕਿਹਾ ਕਿ ਤਿੰਨ ਸਾਲ ਪਹਿਲਾਂ ਇੱਕ ਵਿਅਕਤੀ ਵੱਲੋਂ ਸ੍ਰੀ ਦਰਬਾਰ ਸਾਹਿਬ ਵਿਖੇ ਜੰਗਲਾ ਟੱਪ ਕੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਇਹ ਅੱਜ ਵੀ ਇੱਕ ਰਾਜ਼ ਹੀ ਬਣਿਆ ਹੋਇਆ ਹੈ ਕਿ ਉਹ ਵਿਅਕਤੀ ਕੌਣ ਸੀ, ਕਿਸ ਨੇ ਉਸ ਨੂੰ ਇਸ ਕੰਮ ਲਈ ਭੇਜਿਆ ਸੀ। ਕਮੇਟੀ ਸਮੇਤ ਪੁਲਿਸ ਪ੍ਰਸ਼ਾਸਨ ਵੀ ਇਸ ਮਾਮਲੇ ਵਿੱਚ ਨਾਕਾਮ ਰਹੇ ਹਨ। ਅਜਿਹੇ ਮਸਲਿਆਂ ਤੇ ਸਿੱਖਾਂ ਨੂੰ ਇਕਜੁੱਟ ਹੋ ਕੇ ਫੈਸਲੇ ਲੈਣ ਦੀ ਲੋੜ ਹੈ। ਉਹਨਾਂ ਨੇ ਵਿਦੇਸ਼ਾਂ ਵਿੱਚ ਬੈਠੇ ਸਿੱਖਾਂ ਨੂੰ ਵੀ ਅਪੀਲ ਕੀਤੀ ਕਿ ਜੇਕਰ ਉਹ ਇਸ ਇਕੱਠ ਵਿੱਚ ਨਹੀਂ ਵੀ ਆ ਸਕਦੇ ਤਾਂ ਲਿਖਤੀ ਸੁਨੇਹੇ ਭੇਜ ਕੇ ਆਪਣੀ ਰਾਏ ਜ਼ਰੂਰ ਸਾਂਝੀ ਕਰੋ।
Three.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉੱਨੀ ਨਵੰਬਰ ਹੈ। ਤਿੰਨ ਸਾਲ ਪਹਿਲਾਂ ਦੋ ਹਜ਼ਾਰ ਇੱਕੀ ਨੂੰ ਭਾਰਤ ਦੇ ਪ੍ਰਧਾਨ ਮੰਤਰੀ ਨੇ ਤਿੰਨ ਕਾਲੇ ਖੇਤੀ ਕਾਨੂੰਨ ਵਾਪਸ ਲੈਣ ਦਾ ਐਲਾਨ ਕੀਤਾ। ਇਸ ਐਲਾਨ ਦੇ ਵਿੱਚ ਪੰਜਾਬ ਦੇ ਵਿੱਚ ਤੇ ਖਾਸ ਤੌਰ ਤੇ ਕਿਸਾਨੀ ਦੇ ਵਿੱਚ ਖੁਸ਼ੀਆਂ ਮਨਾਈਆਂ ਗਈਆਂ ਸੀ, ਪਰ ਇਸ ਦੇ ਨਾਲ ਨਾਲ ਭਾਰਤ ਨੇ, ਉਸ ਦੇ ਪ੍ਰਧਾਨ ਮੰਤਰੀ ਨੇ ਤੇ ਜਿਹੜੀ ਪ੍ਰਧਾਨ ਮੰਤਰੀ ਦੀ ਲੌਬੀ ਹੈ, ਉਹਨਾਂ ਨੇ ਆਪਣੀ ਹਾਰ ਸਮਝਿਆ ਸੀ। ਠੀਕ ਇੱਕ ਮਹੀਨੇ ਬਾਅਦ ਅਠਾਰਾਂ ਦਸੰਬਰ ਨੂੰ ਇਸੇ ਸਥਾਨ ਤੇ, ਸਿੱਖਾਂ ਦੇ ਮੁਕੱਦਸ ਸਥਾਨ ਤੇ, ਸ੍ਰੀ ਹਰਿਮੰਦਰ ਸਾਹਿਬ ਵਿਖੇ ਇੱਕ ਬਹਿਰੂਪੀਆ ਨੇ ਬੇਹੁਰਮਤੀ ਕਰਨ ਦੀ ਕੋਸ਼ਿਸ਼ ਕੀਤੀ। ਦਰਬਾਰ ਸਾਹਿਬ ਦੇ ਅੰਦਰ ਜੰਗਲਾ ਟੱਪ ਟੱਪ ਕੇ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰ ਬੈਠੇ ਜਿਹੜੇ ਸੇਵਾਦਾਰ ਸੀ, ਗ੍ਰੰਥੀ ਸਿੰਘ ਸੀ, ਉਹਨਾਂ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਸੇਵਾਦਾਰਾਂ ਨੇ ਉਹਨੂੰ ਪਕੜਿਆ, ਸਜ਼ਾ ਦਿੱਤੀ ਔਰ ਸਜ਼ਾ ਦੇਣ ਤੋਂ ਬਾਅਦ ਇਹ ਭੇਤ ਅੱਜ ਤੱਕ ਕਾਇਮ ਹੈ ਕਿ ਉਹ ਬਹਿਰੂਪੀਆ ਕਿਸ ਨੇ ਭੇਜਿਆ। ਸਿੱਖਾਂ ਦਾ ਮੰਨਣਾ ਹੈ ਕਿ ਹਿੰਦੁਸਤਾਨ ਨੇ ਜਿਹੜੀ ਨਰਿੰਦਰ ਮੋਦੀ ਦੀ ਹਾਰ ਹੋਈ ਹੈ, ਉਸ ਦਾ ਬਦਲਾ ਲੈਣ ਲਈ ਡੀਪ ਸਟੇਟ ਨੇ ਇਹ ਅਟੈਂਪਟ ਕਰਨ ਦੀ, ਇਹ ਬੇਹੁਰਮਤੀ ਕਰਨ ਦੀ ਕੋਸ਼ਿਸ਼ ਕੀਤੀ ਔਰ ਉਹਨਾਂ ਨੇ ਆਪਣਾ ਇੱਕ ਬਹਿਰੂਪੀਆ ਏਜੰਟ ਭੇਜਿਆ, ਜਿਹੜਾ ਥਰਡ ਏਜੰਸੀ ਦਾ ਬਹਿਰੂਪੀਆ ਸੀ। ਲੇਕਿਨ ਅੱਜ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਕਿਸੇ ਵੀ ਸਿੱਖ ਸੰਸਥਾ ਕੋਲ ਇਹ ਜਾਂਚ ਨਹੀਂ ਹੋ ਸਕੀ ਕਿ ਉਹ ਬਹਿਰੂਪੀਆ ਕਿੱਥੋਂ ਆਇਆ, ਕੌਣ ਸੀ, ਕੀ ਉਹਦਾ ਮਨਸ਼ਾ ਸੀ ਔਰ ਕਿਸ ਇਰਾਦੇ ਦੇ ਨਾਲ ਆਇਆ ਔਰ ਜਿਹੜੇ ਉਹਦੇ ਪਿੱਛੇ ਭੇਜਣ ਵਾਲੇ ਸੀ, ਸਾਜ਼ਿਸ਼ਕਰਤਾ ਕੌਣ ਸੀ। ਅੱਜ ਤੱਕ ਇਹ ਭੇਦ ਹੈ। ਸਰਕਾਰ ਨੇ ਇਹ ਗੱਲ ਕੀ ਸਾਹਮਣੇ ਲਿਆਣੀ ਸੀ? ਪੁਲਿਸ ਵੀ ਜਾਂਚ ਕਰਨ ਦੇ ਵਿੱਚ ਪੂਰੀ ਤਰੀਕੇ ਨਾਲ ਅਸਫਲ ਰਹੀ ਹੈ। ਤਿੰਨ ਸਾਲ ਬੀਤ ਗਏ ਨੇ। ਉਸ ਤੋਂ ਬਾਅਦ ਭਾਈ ਹਰਦੀਪ ਸਿੰਘ ਨਿੱਜਰ, ਭਾਈ ਪਰਮਜੀਤ ਸਿੰਘ ਪੰਜਵੜ, ਭਾਈ ਅਵਤਾਰ ਸਿੰਘ ਖੰਡਾ ਦਾ ਗੈਰ ਨਿਆਇਕ ਤਰੀਕੇ ਦੇ ਨਾਲ ਵਿਦੇਸ਼ਾਂ ਦੇ ਵਿੱਚ ਉਹਨਾਂ ਦੀ ਟਾਰਗੇਟ ਕਿਲਿੰਗ ਕੀਤੀ ਗਈ ਹੈ। ਇੱਕ ਨੀਤੀ ਬਣਾਈ ਗਈ ਹੈ ਭਾਰਤ ਸਰਕਾਰ ਵੱਲੋਂ ਕਿ ਜਿਹੜੇ ਬਾਹਰ ਖਾਲਿਸਤਾਨੀ ਆਵਾਜ਼ਾਂ ਨੇ, ਉਹਨਾਂ ਨੂੰ ਚੁੱਪ ਕਰਾਇਆ ਜਾਵੇ, ਖਾਮੋਸ਼ ਕਰਾਇਆ ਜਾਵੇ। ਜਿਸ ਤਰੀਕੇ ਦੇ ਨਾਲ ਇਹ ਟਾਰਗੇਟ ਕਿਲਿੰਗ ਦੀ ਇੱਕ ਟਰਾਂਸ ਨੈਸ਼ਨਲ ਰਿਪਰੈਸ਼ਨ ਦੀ ਪਾਲਿਸੀ ਬਣਾਈ ਗਈ ਹੈ ਹਿੰਦੁਸਤਾਨ ਦੇ ਹੁਕਮਰਾਨਾਂ ਵੱਲੋਂ, ਔਰ ਕੈਨੇਡਾ ਨੇ ਤਾਂ ਪੂਰੀ ਪੋਲੀਟੀਕਲ ਲੀਡਰਸ਼ਿਪ ਤੇ ਜਿਹੜੀਆਂ ਏਜੰਸੀਜ਼ ਨੇ ਉਹਨਾਂ ਨੂੰ ਨਾਮਜ਼ਦ ਵੀ ਕਰ ਦਿੱਤਾ, ਉਹਨਾਂ ਦੇ ਵੱਲ ਪਿਨ ਪੁਆਇੰਟ ਵੀ ਕਰ ਦਿੱਤਾ ਕਿ ਉਹ ਇਨਵੋਲਵਡ ਨੇ ਇਹਨਾਂ ਟਰਾਂਸ ਨੈਸ਼ਨਲ ਰਿਪਰੈਸ਼ਨ ਪਾਲਿਸੀ ਦੇ ਮਗਰ। ਇਹਨਾਂ ਸਾਰੀਆਂ ਜਿਹੜੀਆਂ ਕਿਲਿੰਗਸ ਹੋਈਆਂ ਨੇ ਬਾਹਰ, ਜੋ ਟਾਰਗੇਟ ਕਿਲਿੰਗ ਹੋਈ ਹੈ, ਇਹਦੇ ਤੋਂ ਪੰਜਾਬ ਜਿਹੜਾ ਹੈ ਔਰ ਖਾਸ ਤੌਰ ਤੇ ਜਿਹੜੀ ਸਿੱਖ ਕੌਮ ਹੈ, ਉਹ ਚਿੰਤਤ ਹੈ, ਕਿਉਂਕਿ ਆਖਿਰ ਕਿੰਨੀ ਦੇਰ ਤੱਕ ਸਿੱਖ ਕੌਮ ਗੁਰੂ ਗ੍ਰੰਥ ਅਤੇ ਗੁਰੂ ਪੰਥ ਦਾ ਅਪਮਾਨ ਸਹੇਗੀ? ਆਖਿਰ ਕਦੋਂ ਤੱਕ ਸਿੱਖ ਕੌਮ ਆਪਣੇ ਬੱਚੇ, ਆਪਣੇ ਪਿਆਰਿਆਂ ਦੀਆਂ ਜਿਹੜੀਆਂ ਲਾਸ਼ਾਂ ਨੇ, ਆਪਣੀ ਝੋਲੀ 'ਚ ਪਵਾਉਂਦੀ ਰਹੇਗੀ? ਇਹ ਇੱਕ ਬਹੁਤ ਵੱਡਾ ਸਵਾਲ ਹੈ ਔਰ ਇਸ ਸਵਾਲ ਨੂੰ ਮੁਖਾਤਬ ਹੋਣ ਲਈ ਦਲ ਖ਼ਾਲਸਾ ਵੱਲੋਂ ਪੰਜ ਦਸੰਬਰ ਨੂੰ ਮੋਗਾ ਵਿਖੇ ਕਨਵੈਨਸ਼ਨ ਕੀਤੀ ਜਾ ਰਹੀ ਹੈ। ਇਸ ਕਨਵੈਨਸ਼ਨ ਦਾ ਫੋਕਸ ਹੀ ਜਿਹੜਾ ਇੰਡੀਆ ਦੀ ਵਾਇਲੈਂਟ ਟਰਾਂਸਨੈਸ਼ਨਲ ਰਿਪਰੈਸ਼ਨ ਪਾਲਿਸੀ ਹੈ, ਜਿਹੜੀ ਟਾਰਗੇਟ ਕਿਲਿੰਗ ਦੀ ਪਾਲਿਸੀ ਹੈ, ਜਿਹੜੀ ਜਿਸ ਤਰੀਕੇ ਦੇ ਨਾਲ ਸਿੱਖਾਂ ਦੇ ਉੱਤੇ ਹਮਲੇ ਕੀਤੇ ਜਾ ਰਹੇ ਨੇ ਔਰ ਜਿਸ ਤਰੀਕੇ ਦੇ ਨਾਲ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਇਸ ਨੂੰ ਫੋਕਸ ਕਰਕੇ ਇਹ ਕਨਵੈਨਸ਼ਨ ਸੱਦੀ ਜਾ ਰਹੀ ਹੈ। ਔਰ ਇਸ ਕਨਵੈਨਸ਼ਨ ਦੇ ਵਿੱਚ ਇੱਕ ਰਣਨੀਤੀ ਬਣਾਈ ਜਾਏਗੀ ਕਿਵੇਂ ਅਸੀਂ ਸਰਕਾਰ ਦੀਆਂ ਇਹਨਾਂ ਨੀਤੀਆਂ ਦਾ ਮੁਕਾਬਲਾ ਕਰਨਾ ਹੈ, ਕਿਵੇਂ ਅਸੀਂ ਉਹਨਾਂ ਨੂੰ ਜਵਾਬ ਦੇਣਾ ਹੈ, ਔਰ ਇੱਕ ਸਾਂਝੀ ਰਾਏ ਬਣਾ ਕੇ ਕੌਮ ਉਸ ਦਾ ਜਵਾਬ ਦੇਗੀ। ਔਰ ਇਸ ਇਸ ਕਨਵੈਨਸ਼ਨ ਦੇ ਵਿੱਚ ਅਸੀਂ ਸਾਰੀਆਂ ਸਿੱਖ ਜਥੇਬੰਦੀਆਂ, ਪੰਥਕ ਸੰਸਥਾਵਾਂ ਜਿਹੜੇ ਗੁਰੂ ਗ੍ਰੰਥ ਅਤੇ ਗੁਰੂ ਪੰਥ ਨੂੰ ਸਮਰਪਿਤ ਨੇ, ਉਹਨਾਂ ਨੂੰ ਸੱਦਾ ਦਿੰਦੇ ਹਾਂ ਕਿ ਉਹ ਪਹੁੰਚਣ। ਵਿਦੇਸ਼ਾਂ ਦੇ ਵਿੱਚ ਵਸਦੇ ਜਿਹੜੇ ਸਿੱਖ ਨੇ, ਜਿਹੜੇ ਇਹਨਾਂ ਟਾਰਗੇਟ ਕਿਲਿੰਗ ਤੋਂ ਪ੍ਰਭਾਵਿਤ ਨੇ, ਖਾਸ ਤੌਰ ਤੇ ਕੈਨੇਡਾ, ਅਮਰੀਕਾ, ਇੰਗਲੈਂਡ ਦੇ ਜਿਹੜੇ ਸਿੱਖ ਡਾਇਸਪੋਰਾ ਦੇ ਵਿੱਚ ਜਿਹੜੇ ਸਰਗਰਮ ਸਿੱਖ ਕਾਰਕੁਨ ਨੇ, ਉਹਨਾਂ ਨੂੰ ਵੀ ਸੱਦਾ ਹੈ ਕਿ ਅਗਰ ਉਹ ਪੰਜਾਬ ਆ ਸਕਦੇ ਨੇ ਪੰਜ ਤਰੀਕ ਨੂੰ ਜ਼ਰੂਰ ਆਉਣ। ਅਗਰ ਨਹੀਂ ਆ ਸਕਦੇ ਤੇ ਜਿਹੜੀਆਂ ਸਿੱਖ ਸੰਸਥਾਵਾਂ ਨੇ, ਜਿਹੜੀਆਂ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਜਿਹੜੀਆਂ ਆਵਾਜ਼ ਉਠਾ ਰਹੀਆਂ ਨੇ, ਜਿਨ੍ਹਾਂ ਨੇ ਕੈਨੇਡਾ, ਅਮਰੀਕਾ ਸਰਕਾਰਾਂ ਤੱਕ ਪਹੁੰਚ ਕੀਤੀ ਹੋਈ ਹੈ, ਉਹ ਆਪਣੇ ਸੰਦੇਸ਼ ਲਿਖਤੀ ਸਾਨੂੰ ਭੇਜਣ। ਜਿਹੜੇ ਪੰਜਾਬ ਦੇ ਵਿੱਚ ਸਿੱਖ ਕਾਰਕੁਨ ਨੇ, ਸਾਨੂੰ ਸਾਨੂੰ ਅਸੀਂ ਉਹਨਾਂ ਤੋਂ ਉਮੀਦ ਵੀ ਕਰਦੇ ਹਾਂ ਤੇ ਆਸ ਵੀ ਕਰਦੇ ਹਾਂ ਕਿ ਉਹ ਪੰਜ ਤਰੀਕ ਨੂੰ ਪਹੁੰਚਣ, ਕਿਉਂਕਿ ਜਦੋਂ ਕੈਨੇਡਾ ਨੇ, ਅਮਰੀਕਾ ਨੇ ਇੰਡੀਅਨ ਗਵਰਨਮੈਂਟ ਦੇ ਨਾਲ ਸਿੱਧਾ ਸਿੱਧਾ ਹੈਡ ਔਨ ਲੈ ਕੇ ਉਹਨਾਂ ਨੂੰ ਨਾਮਜ਼ਦ ਕਰਕੇ ਉਹਨਾਂ ਨੂੰ ਉਹਨਾਂ ਨੂੰ ਦੋਸ਼ੀਆਂ ਦੇ ਕਟਹਿਰੇ ਦੇ ਵਿੱਚ ਖੜਾ ਕੀਤਾ, ਤਾਂ ਫਿਰ ਪੰਜਾਬ ਕਿਉਂ ਚੁੱਪ ਹੈ? ਅਸੀਂ ਕਿਉਂ ਚੁੱਪ ਆ? ਅਸੀਂ ਕਦੋਂ ਆਪਣਾ ਫਰਜ਼ ਨਿਭਾਵਾਂਗੇ? ਅਸੀਂ ਕਦੋਂ ਇਸ ਇਸ ਜਿਹੜੀ ਸਰਕਾਰੀ ਅੱਤਵਾਦ ਹੈ ਇਹਦਾ ਮੁਕਾਬਲਾ ਕਰਨ ਲਈ ਖੜੇ ਹੋਵਾਂਗੇ, ਉੱਠ ਖੜੇ ਹੋਵਾਂਗੇ, ਔਰ ਕਦੋਂ ਅਸੀਂ ਕਹਾਂਗੇ ਕਿ ਅਸੀਂ ਹੁਣ ਨਹੀਂ ਸਹਿਣਾ ਸਰਕਾਰ ਦੀ ਇਸ ਅੱਤਵਾਦੀ ਨੀਤੀ ਨੂੰ? ਕਦੋਂ ਅਸੀਂ ਆਪਣਾ ਆਪਣਾ ਜਿਹੜਾ ਸਾਡਾ ਰੋਲ ਹੈ ਅਸੀਂ ਨਿਭਾਵਾਂਗੇ? ਸਾਨੂੰ ਵੀ ਜਾਗਣਾ ਪਏਗਾ।